ਆਪਣੇ ਆਪ ਨੂੰ ਸੱਚਾ ਸ਼ਹਿਨਸ਼ਾਹ ਕਹਿੰਦਾ ਹੈ। ਕੀ ਹੈ ਅੱਟ ਪਿਲਿਆ ਲੱਗਦਾ ਫਕੀਰ ਨੇ, ਮੇਰੀ ਤੋਹੀਨ ਕਰੀ ਹੈ। ਹਿੰਦੂਆਂ ਦੇ ਪੀਰ ਨੇ ਮੇਰੀ ਤੋਹੀਨ ਕਰੀ ਹੈ। ਹਿੰਦੂਆਂ ਦੇ ਪੀਰ ਨੇ ਮੇਰੀ ਤੋਹੀਨ ਕਰੀ ਹੈ।
ਬਾਦਸ਼ਾਹ ਦੇ ਅੱਗੇ ਜਾ ਕੇ ਪਿੱਟਿਆ ਪੈਂਦੇ ਖਾਂ। ਬਾਦਸ਼ਾਹ ਕਹਿੰਦਾ ਹਾਂ, ਬਾਦਸ਼ਾਹ ਦੇ ਕੋਲੋਂ ਹਮਦਰਦੀ ਲੈਣ ਦੇ ਲਈ ਆਪਣੇ ਕੋਲੋਂ ਹੀ ਇੱਕ ਸ਼ਬਦਾਂ ਦਾ ਜਾਲ ਬੁਣ ਰਿਹਾ, ਸਤਿਗੁਰਾਂ ਦੇ ਵਿਰੁੱਧ ਵਿਉਂਤ ਬਣਾ ਰਿਹਾ ਫੌਜ ਚੜਾਉਣ ਦੇ ਲਈ। ਕੀ ਕਹਿੰਦਾ? ਕਹਿੰਦਾ ਛੇ ਮਹੀਨੇ ਹੋ ਗਏ ਸਿੱਖਾਂ ਦੇ ਗੁਰੂ ਕੋਲ ਮੈਂ ਨੌਕਰੀ ਕਰਦਾ ਸੀ, ਉਹਨੇ ਤਨਖਾਹ ਨਹੀਂ ਦਿੱਤੀ। ਜਦੋਂ ਮੈਂ ਤਨਖਾਹ ਮੰਗੀ ਤੇ ਉਹਨੇ ਮੈਨੂੰ ਬੇਇੱਜ਼ਤ ਕਰਕੇ ਦਰਬਾਰ ਦੇ ਵਿੱਚੋਂ ਕੱਢ ਦਿੱਤਾ। ਤੇ ਨਾਲ ਹੀ ਆਖਿਆ, ਕਹਿੰਦਾ ਬਾਦਸ਼ਾਹ ਦੁੱਖ ਮੈਨੂੰ ਇਸ ਗੱਲ ਦਾ ਨਹੀਂ ਵੀ ਉਹਨੇ ਮੈਨੂੰ ਦਰਬਾਰ ਚੋਂ ਕੱਢਿਆ। ਜਦੋਂ ਉਹਨੇ ਮੈਨੂੰ ਦਰਬਾਰ ਚੋਂ ਕੱਢਿਆ, ਮੈਂ ਉਸ ਵੇਲੇ ਆਖਿਆ ਵੀ ਮੈਂ ਬਾਦਸ਼ਾਹ ਸ਼ਾਹਜਹਾਂ ਕੋਲ ਜਾਵਾਂਗਾ, ਉਹਨੂੰ ਜਾ ਕੇ ਤੇਰੀ ਸ਼ਿਕਾਇਤ ਕਰਾਂਗਾ। ਤੇ ਗੁਰੂ ਕਹਿੰਦਾ ਵੀ ਜਾ, ਪਹਿਲਾਂ ਤਿੰਨ ਵਾਰ ਤੇਰੇ ਬਾਦਸ਼ਾਹ ਦੀਆਂ ਅਸੀਂ ਮੈਦਾਨੇ ਜੰਗ ਵਿੱਚ ਚੀਕਾਂ ਕਢਾ ਛੱਡੀਆਂ, ਤੂੰ ਚੌਥੀ ਵਾਰ ਲੈ ਆ ਫੌਜਾਂ ਚੜਾ ਕੇ। ਤੇ ਉਹਦੇ ਸਿੱਖ ਤੇ ਇੱਕ ਸਤਿਗੁਰਾਂ ਦਾ ਤੰਬੂ। ਤੇ ਉਸੇ ਇਲਾਕੇ ਵਿੱਚ ਇੱਕ ਸਿੱਖ ਰਹਿੰਦਾ ਸੀ ਜਿਹੜਾ ਕਿਰਤੀ ਸੀ। ਘਾਹ ਖੋਦ ਕੇ ਗੁਰੂ ਪਿਆਰ ਵਾਲਿਓ ਉਹ ਜਾ ਕੇ ਵੇਚਦਾ ਸੀ ਤੇ ਜੋ ਮਾਇਆ ਮਿਲਦੀ ਸੀ ਉਸ ਮਾਇਆ ਦੇ ਨਾਲ ਆਪਣਾ ਘਰ-ਬਾਰ ਚਲਾਉਂਦਾ ਸੀ। ਉਸ ਸਿੱਖ ਨੂੰ ਪਤਾ ਲੱਗਾ ਵੀ ਛੇਵੇਂ ਪਾਤਸ਼ਾਹ ਦਿੱਲੀ ਦੀ ਧਰਤੀ ਤੇ ਆਏ ਹੋਏ ਐ ਤੇ ਉਹ ਜਮਨਾ ਦੇ ਝੱਲ ਵਿੱਚ ਸ਼ਿਕਾਰ ਖੇਡਣ ਦੇ ਲਈ ਬਾਦਸ਼ਾਹ ਜਹਾਂਗੀਰ ਦੇ ਨਾਲ ਹੀ ਗਏ ਹੋਏ। ਉਹਨੂੰ ਪਤਾ ਲੱਗਾ ਤੇ ਮਨ ਵਿੱਚ ਖਿਆਲ ਆਇਆ, ਕਹਿੰਦਾ ਵੀ ਇੱਕ ਤੇ ਮੈਂ ਉਂਝ ਗਰੀਬ ਆ, ਮਾਇਆ ਕੋਈ ਨਹੀਂ ਕੋਲ, ਤੇ ਮੇਰੇ ਵਿੱਚ ਐਡੀ ਹਿੰਮਤ ਵੀ ਨਹੀਂ ਵੀ ਮੈਂ ਅੰਮ੍ਰਿਤਸਰ ਜਾ ਕੇ ਗੁਰੂ ਦੇ ਦਰਸ਼ਨ ਕਰਕੇ ਆ ਸਕਾਂ। ਅੱਜ ਗੁਰੂ ਸਾਹਿਬ ਆਪ ਆਏ ਹੋਏ ਐ, ਨੇੜੇ ਹੀ ਨੇ, ਕਿਉਂ ਨਾ ਹੋਵੇ ਜਾ ਕੇ ਮੈਂ ਸਤਿਗੁਰਾਂ ਦੇ ਦਰਸ਼ਨ ਕਰਾਂ। ਤੇ ਫਿਰ ਜਦੋਂ ਇਸ ਸਿੱਖ ਨੇ ਆਖਿਆ, ਕਹਿੰਦਾ ਵੀ ਮੈਂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆਇਆ। ਤੇ ਬਾਦਸ਼ਾਹ ਜਹਾਂਗੀਰ ਉਹਨੇ ਸੱਚਾ ਪਾਤਸ਼ਾਹ ਲਫ਼ਜ਼ ਸੁਣਿਆ ਤੇ ਸਿਪਾਹੀਆਂ ਨੂੰ ਕਹਿੰਦਾ ਵੀ ਆਉਣ ਦਿਓ, ਇਹਨੂੰ ਦਰਸ਼ਨ ਕਰ ਲੈਣ ਦਿਓ। ਸਿਪਾਹੀਆਂ ਨੇ ਵੀ ਇਹਨੂੰ ਅੰਦਰ ਜਾਣ ਦਿੱਤਾ ਤੰਬੂ ਦੇ। ਬਾਦਸ਼ਾਹ ਜਹਾਂਗੀਰ ਵੀ ਚਾਹੁੰਦਾ ਸੀ ਵੇਖਣਾ ਵੀ ਮੈਂ ਹਿੰਦੁਸਤਾਨ ਦਾ ਮਾਲਕ, ਮੈਨੂੰ ਬਾਦਸ਼ਾਹ ਕਹਿੰਦੇ ਨੇ ਲੋਕ, ਤੇ ਗੁਰੂ ਨੂੰ ਸੱਚਾ ਪਾਤਸ਼ਾਹ ਕਿਉਂ ਕਹਿੰਦੇ ਆ? ਹੁਣ ਸੱਚੇ ਪਾਤਸ਼ਾਹ ਦੇ ਦੀਦਾਰ ਕਰਨ ਲਈ ਸਿੱਖ ਆਇਆ, ਪਰ ਭੁਲੇਖੇ ਨਾਲ ਬਾਦਸ਼ਾਹ ਦੇ ਤੰਬੂ ਦੇ ਅੰਦਰ ਚਲਾ ਗਿਆ ਤੇ ਬਾਦਸ਼ਾਹ ਨੂੰ ਬੈਠਿਆਂ ਵੇਖਿਆ ਨਾ, ਸਿੱਖ ਨੇ ਸੁਣਿਆ ਸੀ ਉਹੀ ਛੇਵੇਂ ਪਾਤਸ਼ਾਹ। ਇਹਨੇ ਜਾ ਕੇ ਪੰਡ ਰੱਖ ਦਿੱਤੀ ਅੱਗੇ, ਟਕਾ ਕੱਢਿਆ ਬੋਝੇ ਦੇ ਵਿੱਚੋਂ, ਅੱਗੇ ਰੱਖ ਕੇ ਨਾ ਮੱਥਾ ਟੇਕ ਦਿੱਤਾ। ਨੈਣਾਂ ਵਿੱਚੋਂ ਜਲ ਵਹਿ ਤੁਰਿਆ, ਆਖਣ ਲੱਗਾ, ਜੀ ਧੰਨ ਹੋ ਗਿਆ ਮੈਂ ਤੁਹਾਡੇ ਦਰਸ਼ਨ ਕਰਕੇ। ਤੇ ਹੁਣ ਬਾਦਸ਼ਾਹ ਨੇ ਵੀ ਆਖਿਆ, ਕਹਿੰਦਾ ਵੀ ਦੱਸ ਤੈਨੂੰ ਕੀ ਚਾਹੀਦਾ? ਤੇ ਹੁਣ ਉਹ ਸਿੱਖ ਨੇ ਜੋ ਮੰਗਿਆ ਨਾ, ਭਾਵੇਂ ਉਹ ਹਿੰਦੁਸਤਾਨ ਦਾ ਮਾਲਕ ਸੀ ਜਹਾਂਗੀਰ, ਜੋ ਸਿੱਖ ਨੇ ਮੰਗਿਆ ਉਹ ਉਹਦੇ ਕੋਲ ਨਹੀਂ ਸੀ। ਸਿੱਖ ਕੀ ਕਹਿੰਦਾ? ਕਹਿੰਦਾ ਸੱਚੇ ਪਾਤਸ਼ਾਹ ਜੀ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਆਓ ਜੀ ਡੀਸੀ ਇੱਧਰ,
ਇੱਧਰ ਚੜਾ ਕੇ ਡੀਸੀ ਇੱਧਰ। ਸਤਿ ਸ੍ਰੀ ਅਕਾਲ। ਇੱਧਰ ਨੂੰ ਜੱਗੂ।
ਮਹਿਤਾਬ ਸਿੰਘ, ਸਰਦਾਰ ਹਰਤਾਜ ਸਿੰਘ, ਸਰਦਾਰ ਕੁਲਵਿੰਦਰ ਸਿੰਘ ਜੀ, ਹੈੱਡ ਗ੍ਰੰਥੀ ਸਾਹਿਬ ਗਿਆਨੀ ਨਿਰਮਲ ਸਿੰਘ ਜੀ, ਸਰਦਾਰ ਜਗਵੀਰ ਸਿੰਘ ਜੀ, ਸਮੂਹ ਸਾਧ ਸੰਗਤ ਨਗਰ ਰਾੜਾ ਸਾਹਿਬ, ਸਮੁੱਚੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਢਾਡੀ ਗੁਰਮੇਲ ਸਿੰਘ ਜੀ ਅੱਬੂ ਵਾਲੀਆ, ਤਿਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਆਓ ਗੁਰੂ ਪਿਆਰ ਵਾਲਿਓ, ਅਗਲਾ ਪ੍ਰੋਗਰਾਮ ਹੁਣ ਆਪ ਜੀਆਂ ਨੂੰ ਸੈਕਟਰੀ ਸਾਹਿਬ ਸਰਦਾਰ ਸੁਖਜਿੰਦਰ ਸਿੰਘ ਜੀ ਆਲਮਗੀਰ ਕਰਕੇ ਜਥੇ ਨੂੰ ਗੁਰੂ ਪਿਆਰ ਵਾਲਿਓ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਤਹਿ ਦਿਲੋਂ ਸਾਰਿਆਂ ਦਾ ਧੰਨਵਾਦ। ਇੱਕ ਧੰਨਵਾਦ ਆਪਾਂ ਰਲ ਕੇ ਕਰ ਲਈਏ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਵੀ ਦਾਤਾ ਜੀ ਤੁਹਾਡੀ ਕਿਰਪਾ ਸਦਕਾ ਇਹ ਸਤਸੰਗ ਦੀਆਂ ਘੜੀਆਂ ਨਸੀਬ ਹੋਈਆਂ। ਸੰਗਤਾਂ ਵਿੱਚ ਬੈਠ ਕੇ ਸਤਿਗੁਰੂ ਜੀ ਤੁਹਾਡਾ ਜਸ ਸਰਵਣ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਆਓ ਸਾਰੇ ਰਲ ਕੇ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਲਾਈਏ ਤਾਂ ਕਿ ਗੁਰੂ ਪਿਆਰ ਵਾਲੇ ਇਹ ਪ੍ਰਬੰਧਕ ਜਨਾਂ ਦਾ ਕੀਤਾ ਹੋਇਆ ਜਿਹੜਾ ਸਮਾਗਮ ਹੈ, ਸਤਿਗੁਰ ਕਿਰਪਾ ਕਰਨ, ਰਹਿਮਤ ਕਰਨ ਸਫਲਾ ਹੋ ਜਾਏ। ਆਪਾਂ ਸਾਰਿਆਂ ਦੇ ਦਿਲਾਂ ਦੇ ਵਿੱਚ ਨਾਮ ਬਾਣੀ, ਸੇਵਾ, ਸਿਮਰਨ, ਅੰਮ੍ਰਿਤ ਦੀ ਦਾਤ, ਅੰਮ੍ਰਿਤ ਵੇਲੇ ਦੀ ਦਾਤ ਪ੍ਰਾਪਤ ਕਰਨ ਦੀ ਚਾਹਨਾ ਸਤਿਗੁਰਾਂ ਕੋਲੋਂ ਮੰਗਣ ਦੀ ਇਹ ਚਾਹਨਾ ਗੁਰੂ ਪਿਆਰ ਵਾਲੇ ਨਾਮ ਪ੍ਰਬੰਧਕ ਜਨ ਆਪ ਜੀਆਂ ਨੂੰ ਸਰਵਣ ਕਰਵਾਉਣਗੇ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ਼੍ਰੀ ਅਕਾਲ। ਵਾਲੇ ਸਤਿਗੁਰੂ ਗੁਰਦੁਆਰੇ ਦੀ ਰਾਜ, ਗੁਪਤ ਸ਼ਹੀਦ ਸਿੰਘ ਗੁਰੂ ਖਾਲਸਾ ਸਿੰਘ ਸਾਹਿਬ ਦੀ।
ਅਕਾਲ।
ਅਕਾਲ ਦੇਗ ਤੇਗ ਫਤਿਹ, ਪੰਥ ਖਾਲਸੇ ਕੀ ਹਰ ਮੈਦਾਨ ਫਤਿਹ। ਜਥੇ ਵਿੱਚ ਸਾਥ ਨਿਭਾ ਰਹੇ ਸਨ ਢਾਡੀ ਦਿਲਬਾਗ ਸਿੰਘ ਸਿੱਧੂ ਨਗਰ ਚਮਿੰਡਾ, ਢਾਡੀ ਵਰਿੰਦਰ ਸਿੰਘ ਕਲੇਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ, ਸਰੰਗੀ ਮਾਸਟਰ ਸਰਦਾਰ ਬਹਾਦਰ ਸਿੰਘ ਜੀ ਭੌਰੀਆ ਨਗਰ ਦਸਿੰਬਲੀ ਨੇੜੇ ਪੰਜੋਖੜਾ ਸਾਹਿਬ ਅੰਬਾਲਾ, ਦਾਸ ਗਰਜਾ ਸਿੰਘ ਮਾਨਕਪੁਰ ਸ਼ਰੀਫ ਨਿਊ ਚੰਡੀਗੜ੍ਹ ਵਾਲਾ ਢਾਡੀ ਜਥਾ ਆਪ ਜੀਆਂ ਦੀ ਸੇਵਾ ਵਿੱਚ ਹਾਜ਼ਰ ਸੀ। ਗੁਰੂ ਪਿਆਰ ਵਾਲਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰੋ। ਅਗਲਾ ਪ੍ਰੋਗਰਾਮ ਪ੍ਰਬੰਧਕ ਜਨ ਸਰਵਣ ਕਰਵਾਉਣਗੇ। ਗੱਜ ਵੱਜ ਕੇ ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਜਿਹੜਾ ਇਹ ਹੋਲਾ ਮਹੱਲਾ ਉਹਨਾਂ ਦੀ ਸੁਰਤ ਤੋਂ ਵੀ ਪਹਿਲਾਂ ਪਟਿਆਲੇ ਵਾਲੇ ਦੇ ਵੀ ਮਹਾਰਾਜੇ ਤੇ ਹੋਰ ਮਹਾਰਾਜੇ, ਰਾਜੇ ਮਹਾਰਾਜੇ ਵੀ ਰਥਾਂ ਤੇ ਚੜ੍ਹ ਕੇ ਹੋਲੇ ਮਹੱਲੇ ਨੂੰ ਰਾੜਾ ਸਾਹਿਬ ਦੇਖਣ ਆਉਂਦੇ ਸੀ। ਉਹ ਹੋਲਾ ਮਹੱਲਾ ਇਹ।
ਸੋ ਨਿਹਾਲ, ਬੋਲੇ ਸੋ ਨਿਹਾਲ। ਮੈਂ ਪਹਿਲਾਂ ਵੀ ਟੈਂਟ ਵਾਲੇ ਵੀਰ ਜੀ ਨੂੰ ਬੇਨਤੀ ਕਰਦਾ ਕਿ ਉਹ ਵੀ ਆਪਣਾ ਸਨਮਾਨ ਲੈਣ।
ਜਥੇ ਪਾਸੋਂ ਮਹਾਰਾਜ ਸਾਹਿਬ ਢਾਡੀ ਵਾਰਾਂ ਗਾਇਨ ਕੀਤੀਆਂ ਗਈਆਂ, ਇਤਿਹਾਸ ਵਾਚਿਆ ਗਿਆ ਹੋਈਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਆਪ ਜੀ ਦੇ ਅਣਜਾਣ ਬੱਚੇ ਸਮਝ ਕੇ ਮੁਆਫ ਕਰਨੀਆਂ, ਅੱਗੋਂ ਵਾਸਤੇ ਸੁਮੱਤ ਦੀਆਂ ਦਾਤਾਂ ਬਖਸ਼ ਕਰਨੀਆਂ, ਵਾਚੇ ਇਤਿਹਾਸ ਦਾ ਭਾਵ ਸਮੂਹ ਗੁਰਬਾਣੀ ਦਾ ਭਾਵ ਇਸ ਨਗਰ ਵਾਸੀਆਂ ਨੂੰ ਬਖਸ਼ਿਸ਼ ਕਰਨਾ, ਨਗਰ ਵਿੱਚ ਏਕਾ ਇਤਫਾਕ, ਚੜ੍ਹਦੀ ਕਲਾ, ਆਪਸੀ ਪ੍ਰੇਮ ਪਿਆਰ ਬਖਸ਼ਿਸ਼ ਕਰਨਾ ਤੇ ਧਨ ਦਾ ਵਾਧਾ ਕਰਨਾ, ਦੇਹ ਅਰੋਗਤਾ ਬਖਸ਼ਿਸ਼ ਕਰਨੀ, ਮਾਲਕ ਸੁਖ ਸ਼ਾਂਤੀ ਵਰਤਾਉਣੀ, ਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨੀਆਂ, ਸੱਚੇ ਬਰਕਤਾਂ ਦਾ ਭਰਿਆ ਹੱਥ ਰੱਖਣਾ, ਆਉਣ ਵਾਲੇ ਅਨੇਕਾਂ ਵਿਘਨਾਂ ਰੁਕਾਵਟਾਂ ਦੀ ਨਿਵਰਤੀ ਕਰਨੀ। ਮਹਾਰਾਜ ਜੀ ਚੈਨ ਕੜਾਹ ਪ੍ਰਸਾਦ ਦੀਆਂ ਦੇਗਾਂ ਸਜਾ ਕੇ ਹਾਜ਼ਰ ਕੀਤੀਆਂ ਨੇ। ਆਪ ਜੀ ਭੋਗ ਲਾਓ, ਭੋਗ ਲੱਗਿਆ ਸੀਤਲ ਪ੍ਰਸਾਦ ਸਾਧ ਸੰਗਤ ਦੇ ਰਸਨਾ ਲਾਇਕ ਹੋਵੇ। ਜਿਸ ਮੁਖ ਪਵੇ ਮੁਖੋਂ ਵਾਹਿਗੁਰੂ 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 ਦਾ ਆਵਾਜ਼ ਆਵੇ। ਦਰਾਈਆਂ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਤਿਲਫੁੱਲ ਭੇਟਾ ਪ੍ਰਵਾਨ ਕਰਨਾ। ਚੱਲਿਆ ਸਭਨਾਂ ਦੇ ਮਨਾਂ ਵਿੱਚ, ਸਭਨਾਂ ਦੇ ਪਰਿਵਾਰਾਂ ਦੇ ਵਿੱਚ ਸੁਖ ਸ਼ਾਂਤੀ ਵਰਤਾਉਣੀ। ਮਹਾਰਾਜ ਕਿਰਪਾ ਕਰੋ, ਇਲਾਹੀ ਦਰਗਾਹੀ ਫਰਮਾਨ ਬਖਸ਼ ਕੇ ਸੰਗਤਾਂ ਨੂੰ ਕਿਰਤਾਰਥ ਕਰੋ। ਜੋ ਜੀ ਆਪ ਜੀ ਦਰ ਆਵੇ ਸੋ ਰਾਜੀ ਪ੍ਰਸੰਨ ਜਾਵੇ, ਸੁਖ ਹੋਵੇ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ ਤਬੈ ਚਲਾਇਓ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ। ਵਾਹਿਗੁਰੂ ਨਾਮ ਜਹਾਜੈ ਚੜੇ ਸੋਤਰੇ, ਜੋ ਸਰਦਾ ਕਰ ਸੇ ਬੰਦੇ ਗੁਰ ਪਾਰੋ, ਜੋ ਸਰਦਾ ਕਰ ਸੇ ਬੰਦੇ ਗੁਰ ਪਾਰੋ ਤਾਰਨ ਹਾਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਇੱਧਰ ਹੋ ਜਾਓ। ਆਪਾਂ ਇੱਥੋਂ ਆਈ ਚੱਕ ਲੈਣਾ। ਇੱਥੇ ਖੁੱਲੀ ਜਗ੍ਹਾ ਚ ਆ ਜੀ। ਯਾਰ ਹਾਂ ਬੋਲੇ ਸੋਨਹਾ। ਬਾਕੀ ਬਾਕੀ ਪੰਜ ਪੈਰਾਂ ਤੋਂ ਪਿੱਛੇ ਪਿੱਛੇ ਰਹੋ, ਨਹੀਂ ਤਾਂ ਸਾਰੇ ਬੋਲੇ ਸੋਨਹਾ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਾਰਿਆਂ ਨੂੰ ਕਵਰ ਕਰ ਲਓ।
ਆਇਆ ਆਇਆ ਉਰੇ।
ਬੰਦ ਕਰਿਓ ਜੀ।
ਸੁੰਦਰ ਨਾਰੀ ਐਸੀ ਨਰਕ ਸਾਕਤ ਬਹੁ ਗਾਈਐ, ਜੈਸਾ ਕੀਜੈ ਤੈਸੋ ਪਾਈਐ। ਸਤਿਗੁਰ ਬਾਝੋ ਮੁਕਤ ਨ ਕੋਈ, ਕਿਰਤ ਬਾਧਾ ਗ੍ਰਸ ਦੀਨਾ ਹੇ। ਖੰਡੇ ਧਾਰ ਗਲੀਅਤ ਪੀੜੀ, ਲੇਖਾ ਲੀਜੈ ਤਿਲ ਜਿਉ ਪੀੜੀ। ਮਾਤ ਪਿਤਾ ਕਲਤਰ ਸੁਤ ਬੇਲੀ, ਨਾਹੀ ਬਿਨ ਹਰ ਰਸ ਮੁਕਤ ਨ ਨਾਹੀ। ਮੀਤ ਸਖੇ ਕੇਤੇ ਜਗ ਮਾਹੀ, ਬਿਨ ਗੁਰ ਪਰਮੇਸ਼ਰ ਕੋਈ ਨਾਹੀ। ਗੁਰ ਕੀ ਸੇਵਾ ਮੁਕਤ ਪਰਾਇਣ, ਅਨਦਿਨ ਕੀਰਤਨ ਕੀ ਨਾਹੀ। ਗੁਰਮੁਖ ਖੋਜ ਲਖ ਛੇਦਨ ਪੂਰੇ, ਇਉ ਸਮਦਰਸੀ ਕੀ ਨਾਹੀ। ਪ੍ਰਭ ਬੇਅੰਤ ਗੁਰਮਤਿ ਕੋ ਪਾਵਹਿ, ਬਿਨ ਜਾਤ ਧਨ ਸਿੰਗਾਰਾ, ਫਲ ਬਿਨ ਰਾਤੀ ਖਸਮ ਵਿਸਾਰਾ। ਇਉ ਵਿਸਵਾ ਕੂਟ ਬਾਤ ਕੋ ਕਹੀਐ, ਤਿਉ ਫੋਕਟ ਕਾਰ ਵਿਕਾਰਾ ਹੇ।
ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ। ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਚਾਲੀ ਮੁਕਤੇ, ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ ਦਾ ਧਿਆਨ ਰੱਖ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ। ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਕੇ ਛਕਿਆ, ਤਨ ਬਖਸ਼ੀ ਤੇ ਧਰਤੀ ਅੰਦਰ ਚੜੇ ਮਨ ਟਿਕਾਈ ਸੁਰਗੜੀ ਹਾਰਿਆ, ਤਿਨਾਂ ਪਿਆਰੇ ਸਚਿਆਰਿਆਂ ਸ੍ਰੀ ਭਗਵਾਨ ਗੁਰਮੁਖਾਂ ਦੀ ਕਮਾਈ ਦਾ ਧਿਆਨ ਰੱਖ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ। ਆਪ ਜੀ ਦੇ ਸਿਮਰਨ ਦਾ ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਪੁਰਸ਼ਾ ਦਾਨ, ਦਾਨਾ ਸਦਕਾ ਨਾਮ ਦਾਨ, ਸ੍ਰੀ ਅਨੰਦਪੁਰ ਸਾਹਿਬ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ, ਸਿੱਖੀ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਉਣਾ ਹੇ ਕਰੁਣਾ ਨਿਧਾਨ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਪ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਮਹਾਰਾਜ ਜੀ। ਹੋਲੇ ਮਹੱਲੇ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਰਾੜੇ ਪਿੰਡ ਦੀ ਸੰਗਤ ਵੱਲੋਂ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਆਪ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਨਗਰ ਕੀਰਤਨ ਲੈ ਕੇ ਆਏ ਨੇ ਮਹਾਰਾਜ ਜੀ। ਕਿਰਪਾ ਕਰਨੀ, ਸਾਰੀ ਹੀ ਸੰਗਤ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਦੁੱਖਾਂ ਕਲੇਸ਼ਾਂ ਵਿਘਨਾਂ ਦੇ ਨਾਸ਼ ਕਰਨੇ, ਸੁੱਖਾਂ ਦੇ ਪ੍ਰਕਾਸ਼ ਕਰਨੇ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਸੇਵਾ ਸਿਮਰਨ ਦਾਤ ਬਖਸ਼ਣੀ ਮਹਾਰਾਜ ਜੀ। ਦਾਰਾ ਸਾਧ ਸੰਗਤ ਦੀ ਹਾਜ਼ਰੀ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰੋ। ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾ ਕੇ ਚਰਨਾਂ ਕਮਲਾਂ ਦੀ ਪ੍ਰੀਤ ਬਖਸ਼ੋ। ਸੇਈ ਪਿਆਰੇ ਮੇਲੋ ਜਿਨ੍ਹਾਂ ਵੱਲਿਆਂ ਆਪ ਦਾ ਨਾਮ ਉੱਤੇ ਕਾਇਮ ਪਾਵੇ ਕਲਾ। ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਿਹਾਲ
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ,
ਆਇਆ ਆਸਾ ਬੰਤ ਲਾਇਆ, ਮੇਰੇ ਪੀਰ ਦਰਸ਼ਨ ਪਿਆਰੇ ਜਾਨੀ ਗੁਰ ਲਾਗੋ ਛਾੜ ਵਿਚਾਰਾਏ।
ਥੋੜੇ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਹਰ ਕੀ ਓਟ ਕਰੋ ਜਿਨ ਪਾਈ, ਰਤਨ ਕਠੋਰ ਮਨ ਮਹਿ ਸਮਾਈ।
ਬੋਲੇ ਸੋ ਨਿਹਾਲ,
ਉਡ ਚਲਤਾ ਠਾਕੁਰ ਕੋ ਆਪਣੇ ਸੋ ਲਾਗੇ ਪਾਲਣਹਾਰਾ ਏ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਹਰ ਗੁਰ ਪੂਰੇ ਕੀ ਓਟ ਪ੍ਰਗਾਤੇ, ਗੁਰਮੁਖ ਹਰਿ ਲਿਵ ਗੁਰਮੁਖ ਜਾਤੀ।
ਬੋਲੇ ਸੋ ਨਿਹਾਲ।
ਨਾਨਕ ਰਾਮ ਨਾਮ ਮਨ ਊਤਮ, ਹਰ ਬਖਸ਼ੇ ਪਾਰ ਉਤਾਰਾ ਏ। ਮਾਰੂ ਮਹੱਲਾ ਪਹਿਲਾ। ਸ਼ਰਨ ਪਰੇ ਗੁਰਦੇਵ ਤੁਮਾਰੀ, ਤੂੰ ਸਮਰੱਥ ਦਿਆਲ ਮੁਰਾਰੀ। ਤੇਰੇ ਜੋ ਨ ਜਾਏ ਕੋਈ, ਤੂੰ ਪੂਰਾ ਪੁਰਖ ਵਿਧਾਤਾ ਏ।
ਹੋਰ ਸੇਵਾਦਾਰ ਸਾਡੇ ਕਿਹੜੇ ਨੇ?
ਅਨੂਪ ਦਿਆਲਾ, ਜਿਉ ਤੁਧ ਭਾਵੈ ਤਿਵੈ ਚਲਾਵੈ, ਸੋ ਕੀ ਦੁਖੀਆ ਕਮਾਤਾ ਏ। ਅੰਤਰ ਜੋਤ ਪਲੀ ਜੀਵਨ, ਸਭ ਘਟ ਭੋਗੈ ਹਰ ਜੀਵਨ।
ਆ ਵੀ ਆ ਗਿਆ ਜੀ, ਦਾ- ਦਾਸ ਵੀ ਆ ਗਿਆ ਜੀ।
ਆਪੇ ਲੇਵੈ ਆਪੇ ਦੇਵੈ, ਬੁਝਨੋਈ ਜਗ।
ਲਿਖ ਦਾਤਾ ਹੈ। ਜਗਤ ਉਪਾਏ ਖੇਲ ਰਚਾਤੀ, ਸੋ ਵਸਤ ਅਗੋਚਰ ਰਾਤਾ ਹੈ। ਚਾਰ ਨਦੀ ਅਗਨ ਅਤਿ ਨਿਰਾਲਾ, ਕੋਈ ਗੁਰਮੁਖ ਬੂਝੈ ਸ਼ਬਦ ਨਿਰਾਲਾ। ਸੰਤ ਗੁਰਮਤਿ ਬੂਝੇ ਦਾ ਜੀ, ਗੁਰ ਰਾਖੇ ਹਰ ਲਿਵ ਰਾਤਾ ਹੈ। ਆਪ ਤੇਜ ਵਾਈ ਪ੍ਰਿਥਮੀ ਆਕਾਸਾ, ਤਿਨ ਮੈਂ ਪੰਚ ਤਬ ਘਰ ਵਾਸਾ। ਸਤਿਗੁਰ ਕੀਜੈ ਰੂਪ ਨ ਜਾਤਾ ਹੈ। ਡੂੰਗਰ ਭੂਤ ਭੂਤ ਪਰਿਹਾਲੇ, ਕਿੰਚ ਪ੍ਰਾਣ ਕਰੇ ਬੇਤਾਲੇ।
ਅਵਦੇਸ਼ ਆ ਗਿਆ, ਆ ਵੀ ਆ ਗਿਆ ਜੀ। ਆ ਜਾਓ, ਆ ਜਾਓ, ਆ ਜਾਓ।
ਸਭ ਜੁਗ ਸੋ ਤੁਮ ਆਵੈ ਜਾਵੈ, ਕੋਈ ਆਵਤ ਜਾਤਾ ਹੈ।
ਵਾਟਰ ਜੀ ਆ ਜਾਓ।
ਕੂੜ ਕਲਰ ਕਪਟ ਲੈ ਸ਼ਬਦ ਗਾਵੈ, ਕੈ ਸਿਫਤ ਤੇਰੀ ਬਦੇ ਮੁੰਦ ਹਰਿ ਵਿਚਾਰੀ, ਜਿਨ ਤੂੰ ਕਿਰਪਾਲ ਕਰਾਤਾ ਹੈ।
ਅੱਗੇ ਨੂੰ ਕੱਢ ਲਓ।
ਜਪ ਕਰੇ ਗੁਣ ਗਾਵੈ, ਜੋ ਤੁਮ ਤੇ ਮਿਹਰ ਪਰਾਤਾ ਹੈ। ਸਾਕਤ ਫਾਸੀ ਪੜੇ ਅਕੇਲਾ, ਜਾਂ ਵਸ ਕੀਆ ਅੰਤ ਦੁਹੇਲਾ। ਰਾਮ ਨਾਨਕ ਦੂਤ ਨ ਸੂਝੈ, ਆਦਿ ਕਾਲ।
ਹੋਈ ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ ਤੇਰਾ। ਗੁਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨਉ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਕੇ ਵਡਭਾਗ ਵਡੇਰੇ, ਜਿਨ ਹਰ ਹਰ ਸਰਧਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾ ਸਹੇ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗੀ ਜਮ ਪਾਸ। ਜਿਸ ਨੂੰ ਤੂੰ ਜਾਣੈ।